મહત્વના સમાચાર બાંગ્લાદેશના પ્રદર્શન કાર્યો અને બિઝનેસમેન ના માં લૂટફાટ કરી આગ ચાપી છેલ્લા ચોવીસ માં સૌથી વધુ મોત

ਤੋ ਜੋਤਾ ਰਹੋ ਦੇਸ਼ ਅਤੇ ਦੁਨੀਆ ਦੇ ਖਬਰ ਚਾਰ ਚਾਰ ਸਮਾਚਾਰ ਪੂਰਾ ਵੀਰ ਤੁਹਾਡਾ ਯਾਰ ਅਗਰ ਨੂੰ ਤਾਂ ਖਬਰ ਏ ਚ ਹੈ ਨਾ ਪਾ ਜੀ ਬਜਾ ਕਰੋ ਨਹੀਆ ਫਨ ਰੰਗ ਨੂੰ ਸੇ ਫਨ ਰੰਗ ਨੂੰ ਸੇ